ਟੋਰਾਂਟੋ ਵਿੱਚ ਇੱਕ ਹਜ਼ਾਰ ਤੋਂ ਵੱਧ ਬੰਬਾਰਡੀਅਰ ਏਅਰਕ੍ਰਾਫਟ ਅਸੈਂਬਲੀ ਕਰਮਚਾਰੀ ਐਤਵਾਰ ਤੱਕ ਹੜਤਾਲ ਤੇ ਚਲੇ ਗਏ, ਕਿਉਂਕਿ ਉਹਨਾਂ ਦੀ ਯੂਨੀਅਨ ਕੰਪਨੀ ਨਾਲ ਸਮਝੌਤੇ ਤੇ ਪਹੁੰਚਣ ਵਿੱਚ ਅਸਫਲ ਰਹੀ। ਯੂਨੀਫੋਰ ਤੋਂ ਐਤਵਾਰ ਨੂੰ ਜਾਰੀ ਕੀਤੀ ਗਈ ਇੱਕ ਰਿਲੀਜ਼ ਵਿੱਚ ਕਿਹਾ ਗਿਆ ਕਿ ਹੜਤਾਲ ਦੀ ਸਮਾਂ ਸੀਮਾ ਰਾਤ ਗਿਆਰਾਂ ਉਣਾਹਠ ਤੇ ਖਤਮ ਹੋਣ ਤੋਂ ਬਾਅਦ ਇੱਕ ਹਜ਼ਾਰ ਤੇਰਾਂ ਸੌ ਪੰਜਾਹ ਕਰਮਚਾਰੀਆਂ ਨੇ ਟੋਰਾਂਟੋ ਦੇ ਪੀਅਰਸਨ ਅੰਤਰਰਾਸ਼ਟਰੀ ਹਵਾਈ ਅੱਡੇ ਤੇ ਸਥਿਤ ਕੰਪਨੀ ਦੀ ਏਅਰਕ੍ਰਾਫਟ ਨਿਰਮਾਣ ਸਹੂਲਤ ਤੇ ਕੰਮ ਕਰਨਾ ਬੰਦ ਕਰ ਦਿੱਤਾ ਹੈ। ਯੂਨੀਅਨ ਦਾ ਕਹਿਣਾ ਹੈ ਕਿ ਮਾਲਕ ਨਾਲ ਗੱਲਬਾਤ ਰਾਤ ਭਰ ਅਤੇ ਦੇਰ ਸਵੇਰ ਤੱਕ ਜਾਰੀ ਰਹੀ ਅਤੇ ਡੀਲ ਦੀ ਗੱਲਬਾਤ ਅਗਲੇ ਦਿਨ ਮੁੜ ਸ਼ੁਰੂ ਹੋਣ ਲਈ ਤੈਅ ਕੀਤੀ ਗਈ ਸੀ। ਇਸ ਤੋਂ ਅੱਗੇ ਉਹਨਾਂ ਨੇ ਕਿਹਾ ਕਿ ਯੂਨੀਅਨ ਦੀ ਸੌਦੇਬਾਜ਼ੀ ਕਮੇਟੀ ਦੇ ਮੈਂਬਰ ਇੱਕ ਸਮਝੌਤੇ ਲਈ ਕੰਮ ਕਰ ਰਹੇ ਹਨ ਅਤੇ ਦੋਵੇਂ ਧਿਰਾਂ ਸੌਦੇਬਾਜ਼ੀ ਪ੍ਰਕਿਰਿਆ ਨੂੰ ਜਾਰੀ ਰੱਖਣ ਲਈ ਵਚਨਬੱਧ ਹਨ। ਇਸ ਦੌਰਾਨ ਇਸ ਹੜਤਾਲ ਨੂੰ ਲੈ ਕੇ ਬੰਬਾਰਡੀਅਰ ਦੇ ਬੁਲਾਰੇ ਮਾਰਕ ਮਸਲਚ ਨੇ ਕਿਹਾ ਕਿ ਸਮੂਹਿਕ ਟੀਚਾ ਤੇਜ਼ੀ ਨਾਲ ਇੱਕ ਆਪਸੀ ਲਾਭਕਾਰੀ ਸਮਝੌਤੇ ਤੇ ਪਹੁੰਚਣਾ ਹੈ।